ਕਹਿੰਦਾ ਮਜ਼ਦੂਰ ਆਪਣੀ ਮਜ਼ਦੂਰੀ ਦਾ ਹੱਕਦਾਰ ਆ। ਉਹਦੀ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦੇਣੀ ਚਾਹੀਦੀ ਹੈ। ਉਹਨੂੰ ਮਿਹਨਤ ਕਰਨ ਦਾ ਮਜ਼ਾ ਆਉਂਦਾ। ਤਾਂ ਹਰ ਕੰਮ ਜੋ ਅਸੀਂ ਪਰਮੇਸ਼ਵਰ ਦੇ ਵਚਨ ਦਾ ਕਰਕੇ ਕਰਦੇ, ਉਹ ਅਸੀਂ ਪਰਮੇਸ਼ਵਰ ਦੇ ਵਿੱਚ ਰਹਿ ਕੇ ਲੇਬਰ ਕਰਦੇ ਹਾਂ, ਇੱਕ ਮਜ਼ਦੂਰੀ ਆ। ਤਾਂ ਜੋ ਪਰਮੇਸ਼ਵਰ ਦੂਜਿਆਂ ਨੂੰ ਕਰਨ ਦੇ ਲਈ ਕਹਿੰਦੇ ਆ, ਉਹ ਪਰਮੇਸ਼ਵਰ ਕਦੀ ਵੀ ਆਲਸੀ ਤੇ ਦਲਿੱਦਰੀ ਨਹੀਂ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ। ਉਹਨੇ ਸਾਨੂੰ ਮਜ਼ਦੂਰੀ ਉਸੇ ਵੇਲੇ ਹੀ ਦੇ ਦੇਣੀ ਜਿਸ ਵੇਲੇ ਅਸੀਂ ਕੰਮ ਕੀਤਾ। ਹਾਲੇਲੂਇਆ। ਸੋ ਆਓ ਅਸੀਂ ਨੈਕਸਟ ਦੇਖਦੇ ਹਾਂ ਮੱਤੀ ਦੀ ਕਿਤਾਬ, ਉਹਦਾ 5 ਨੰਬਰ ਅਧਿਆਇ, ਉਹਦੀ 11 12 ਆਇਤ ਦੇ ਵਿੱਚ ਦੇਖੀਏ। ਕਹਿੰਦਾ, ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਆਨੰਦ ਹੋਵੋ ਅਤੇ ਖੁਸ਼ੀ ਕਰੋ।